ਇਹ ਮਾਸੂਮ ਧੀ ਫੋਟੋਆਂ ਦੇ ਵਿੱਚੋਂ ਭਾਲ ਰਹੀ ਹੈ ਆਪਣੇ ਪਿਓ ਨੂੰ, ਪਰ ਇਸ ਮਾਸੂਮ ਦਾ ਪਿਓ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਬੇਬਸ ਮਾਂ ਵੀ ਪੁਲਿਸ ਦੇ ਅੱਗੇ ਕੱਢਦੀ ਰਹੀ ਹਾੜੇ ਕਿ ਉਸਦੇ ਪੁੱਤ ਤੇ ਪਰਚਾ ਦਰਜ ਕਰ ਦਿਓ। ਮਾਂ ਨੇ ਸੋਚਿਆ ਸੀ ਕਿ ਉਸ ਦਾ ਪੁੱਤ ਜੇਲ੍ਹ ਜਾ ਕੇ ਸੁਧਰ ਜਾਵੇਗਾ, ਪਰ ਹੋਣੀ ਨੂੰ ਤਾਂ ਕੁਝ ਹੋਰ ਹੀ ਮਨਜ਼ੂਰ ਸੀ। ਤੁਸੀਂ ਦੇਖ ਰਹੇ ਹੋ Live Punjabi Tv ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਇੱਕ ਮਾਸੂਮ ਧੀ ਫੋਟੋਆਂ ਦੇ ਨਾਲ ਗੱਲਾਂ ਕਰ ਰਹੀ ਹੈ। ਇੱਕ ਮਾਸੂਮ ਧੀ ਫੋਟੋਆਂ ਦੇ ਵਿੱਚੋਂ ਆਪਣੇ ਪਿਓ ਨੂੰ ਭਾਲ ਰਹੀ ਹੈ, ਪਰ ਇਸ ਮਾਸੂਮ ਨੂੰ ਨਹੀਂ ਪਤਾ ਕਿ ਇਸ ਦਾ ਪਿਓ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਦਰਅਸਲ ਇਹ ਮਾਮਲਾ SultanpurLodhi ਤੋਂ ਸਾਹਮਣੇ ਆਇਆ ਹੈ, ਜਿੱਥੋਂ ਦਾ ਇੱਕ ਨੌਜਵਾਨ ਨਸ਼ੇ ਦੀ ਭੇਟ ਚੜ੍ਹ ਗਿਆ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇੱਕ ਬੇਬਸ ਮਾਂ ਪੁਲਿਸ ਦੇ ਅੱਗੇ ਕਦੋਂ ਤੋਂ ਹਾੜੇ ਕੱਢ ਰਹੀ ਸੀ ਕਿ ਉਸਦੇ ਪੁੱਤ ਦੇ ਉੱਤੇ ਪਰਚਾ ਦਰਜ ਕਰ ਦਿਓ। ਉਸਨੇ ਸੋਚਿਆ ਸੀ ਕਿ ਉਸਦਾ ਪੁੱਤ ਸੁਧਰ ਜਾਵੇਗਾ, ਨਸ਼ੇ ਨਾਲ ਉਸਦੀ ਮੌਤ ਨਹੀਂ ਹੋਵੇਗੀ, ਨਸ਼ੇ ਨਾਲੋਂ ਮਰਨੋਂ ਬਚ ਜਾਵੇਗਾ, ਪਰ ਹੋਣੀ ਨੂੰ ਤਾਂ ਕੁਝ ਹੋਰ ਹੀ ਮਨਜ਼ੂਰ ਸੀ। ਇਸ ਨੌਜਵਾਨ ਦੀ ਨਸ਼ੇ ਕਾਰਨ ਮੌਤ ਹੋ ਗਈ ਹੈ ਅਤੇ ਹੁਣ ਇਸ ਬੇਬਸ ਮਾਂ ਦੇ ਵੱਲੋਂ ਇਲਜ਼ਾਮ ਪੁਲਿਸ ਦੇ ਉੱਤੇ ਵੀ ਲਗਾਏ ਜਾ ਰਹੇ ਨੇ ਕਿ ਪੁਲਿਸ ਨੂੰ ਨਸ਼ਾ ਤਸਕਰਾਂ ਦੇ ਨੰਬਰ ਵੀ ਮੁਹੱਈਆ ਕਰਵਾਏ ਸਨ ਅਤੇ ਉਹ ਲਗਾਤਾਰ ਹੀ ਪੁਲਿਸ ਦੇ ਅੱਗੇ ਹਾੜੇ ਕੱਢਦੀ ਰਹੀ ਕਿ ਉਸਦੇ ਪੁੱਤ ਦੇ ਉੱਤੇ ਪਰਚਾ ਦਰਜ ਕਰ ਦਿਓ, ਪਰ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਭਾਵੇਂ ਕਿ ਸੂਬਾ ਸਰਕਾਰ ਵੱਲੋਂ ਨਸ਼ਿਆਂ ਤੇ ਨਕੇਲ ਕੱਸਣ ਦੇ ਲਈ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਪਰ ਇਹਨਾਂ ਦਾਅਵਿਆਂ ਦਾ ਕੋਈ ਅਸਰ ਪੈਂਦਾ ਦਿਖਾਈ ਨਹੀਂ ਦਿੰਦਾ। ਬਾਦਸਤੂਰ ਨਸ਼ੇ ਤੇ ਨਸ਼ਿਆਂ ਦਾ ਕਹਿਰ ਜਾਰੀ ਹੈ, ਜਿਸ ਦੇ ਕਾਰਨ ਆਏ ਦਿਨ ਕੋਈ ਨਾ ਕੋਈ ਨੌਜਵਾਨ ਆਪਣੀ ਜ਼ਿੰਦਗੀ ਤੋਂ ਹੱਥ ਧੋ ਰਿਹਾ ਹੈ। ਤਾਜ਼ਾ ਮਾਮਲਾ Kapurthala ਦੇ ਪਿੰਡ ਕੜਾਲ ਖੁਰਦ ਦਾ ਹੈ, ਜਿੱਥੇ ਮਾਪਿਆਂ ਦੇ ਇਕਲੌਤੇ ਸਹਾਰੇ ਦੀ ਨਸ਼ੇ ਕਾਰਨ ਮੌਤ ਹੋ ਗਈ ਹੈ। ਮ੍ਰਿਤਕ ਦੀ ਮਾਂ ਸੁਖਵਿੰਦਰ ਕੌਰ ਨੇ ਪੁਲਿਸ ਨੂੰ ਦਿੱਤੇ ਬਿਆਨਾਂ ਦੇ ਵਿੱਚ ਦੱਸਿਆ ਹੈ ਕਿ ਬੀਤੇ ਦਿਨੀ ਹੀ ਉਸਦੇ ਪੁੱਤ ਨੂੰ ਪਿੰਡ ਦਾ ਹੀ ਇੱਕ ਵਿਅਕਤੀ ਘਰੋਂ ਬੁਲਾ ਕੇ ਆਪਣੇ ਨਾਲ ਲੈ ਗਿਆ। ਜਦੋਂ ਉਹ ਦੇਰ ਰਾਤ ਤੱਕ ਵਾਪਸ ਘਰ ਨਾ ਮੁੜਿਆ ਤਾਂ ਅਸੀਂ ਉਸਦੀ ਸਰਗਰਮੀ ਦੇ ਨਾਲ ਭਾਲ ਕੀਤੀ। ਜਿਵੇਂ ਹੀ ਅਸੀਂ ਇੱਕ ਮੋਟਰ ਤੇ ਗਏ ਤਾਂ ਜ਼ਮੀਨ ਤੇ ਬੇਸੁੱਧ ਪਏ ਮੇਰੇ ਪੁੱਤ ਨੂੰ, ਜਿਸ ਦੇ ਹੱਥ ਦੇ ਵਿੱਚ ਇੱਕ ਸਰਿੰਜ ਸੀ, ਇਹ ਦੇਖ ਕੇ ਮੇਰੇ ਪੈਰੋਂ ਹੇਠਾਂ ਜ਼ਮੀਨ ਖਿਸਕ ਗਈ।
ਅੱਗੇ ਉਹਦੀ ਮਾਤਾ ਦੱਸਦੇ ਨੇ ਕਿ ਉਸ ਨੂੰ ਤੁਰੰਤ ਹਸਪਤਾਲ ਵੀ ਲਿਜਾਇਆ ਗਿਆ ਸੀ, ਪਰ ਉਸ ਦੀ ਮੌਤ ਹੋ ਚੁੱਕੀ ਸੀ।
ਸਰ, ਸਾਡਾ ਸਟੈਂਡ ਬਹੁਤ ਵਧੀਆ ਸੀ ਪਰਿਵਾਰ ਦਾ, ਬਰਦਾਸ਼ਤ ਨਹੀਂ ਹੋਇਆ ਲੋਕਾਂ ਕੋਲੋਂ, ਬਰਦਾਸ਼ਤ ਨਹੀਂ ਹੋਇਆ। ਮੇਰਾ ਬੱਚਾ ਬਹੁਤ ਚੰਗਾ ਸੀ, ਕਿਸੇ ਨਾਲ ਕਦੀ ਲੜਾਈ ਝਗੜਾ ਕਦੀ ਵਾਧੀ ਘਾਟੀ ਨਹੀਂ ਸੀ ਕਰਦਾ। ਤਿੰਨ ਚਾਰ ਮੁੰਡੇ ਪੇਸ਼ ਪਏ ਸੀਗੇ, ਮੈਂ ਚੋਰੀ ਛੱਪੀ ਦੇਖਣਾ, ਲੈ ਜਾਣਾ ਇਹਨੂੰ ਬਾਹਰ, ਫੇਰ ਆ ਜਾਂਦਾ ਸੀ ਘਰੇ। ਕਹਾ ਪਰਸੋਂ ਫੇਰ ਲੈ ਗਿਆ ਸ਼ਾਮੀ, ਫੇਰ ਲੈ ਗਿਆ ਕਿਸੇ ਦੀ ਮੋਟਰ 'ਤੇ ਲਿਜਾ ਕੇ ਮਾਰ ਦਿੱਤਾ। ਅਸੀਂ ਸਾਰੀ ਰਾਤ ਹੀ ਲੱਭਦੇ ਰਹੇ, ਸਾਨੂੰ ਲੱਭਾ ਹੀ ਨਹੀਂ। ਸਵੇਰ ਨੂੰ ਫੇਰ ਸਾਰੀ ਰਾਤ ਬਹਿ ਕੇ ਕੱਟੀ, ਫੇਰ ਸਵੇਰ ਨੂੰ ਤੁਰ ਪਏ। ਸਾਰੇ ਥਾਣੇ ਚੌਂਕੀਆਂ 'ਚ ਫੋਨ ਕਰ ਕਰਕੇ ਪਤਾ ਕੀਤਾ ਵੀ ਸਾਡਾ ਆਹ ਨੰਬਰ ਦਾ ਮੋਟਰਸਾਈਕਲ ਆ, ਸਾਡਾ ਬੱਚਾ ਵਾ, ਵੀ ਕਿਤੇ ਕਿਸੇ ਨੇ ਫੜਿਆ ਤਾਂ ਨਹੀਂ ਕਾਸੇ ਦੇ ਵਿੱਚ। ਕਹਿੰਦੇ ਨਹੀਂ, ਕਿਤੋਂ ਨਹੀਂ। ਫੇਰ ਕਿਸੇ ਦੀ ਮੋਟਰ 'ਤੇ ਉਹ ਕਹਿੰਦੇ ਇੱਥੇ ਮੰਡੀਰ ਬਹਿੰਦੀ ਆ, ਅਤੇ ਉੱਥੇ ਇਹ ਗਏ। ਜਦੋਂ ਗਏ ਉੱਥੇ ਮੋਟਰਸਾਈਕਲ ਖੜ੍ਹਾ, ਬੱਚਾ ਸਾਡਾ ਉੱਥੇ ਮਰਿਆ ਪਿਆ ਸੀ, ਹੈ ਨਹੀਂ ਸੀ, ਇਕੱਲਾ ਪਿਆ ਸੀ। ਦੋ ਮੁੰਡੇ ਉੱਥੋਂ ਨਿਕਲ ਕੇ ਕੋਲੋਂ ਹੀ ਆਏ, ਇਹਨਾਂ ਦੇ ਕੋਲ ਦੀ ਲੰਘੇ, ਉਹਨਾਂ ਨੇ ਇਹਨਾਂ ਨੂੰ ਦੱਸਿਆ ਹੀ ਨਹੀਂ, ਅੰਕਲ ਤੁਹਾਡਾ ਸੋਟੀ ਇੱਥੇ ਪਿਆ, ਆ ਜਾਓ ਅਸੀਂ ਨਾਲ ਚੁਕਾਉਂਦੇ ਹਾਂ। ਚੁੱਪ ਕਰਕੇ ਚਲੇ ਗਿਆ। ਉਹ ਉਹਨਾਂ ਦੀ ਮੋਟਰ ਸੀ, ਉਹ ਬਿ- ਬਿੱਲੇ ਦੀ ਅਤੇ ਭਿੰਦੇ ਦੀ। ਘਰੋਂ ਸਰਬਣ ਲੱਗਿਆ ਛਾਨੇ ਦਾ ਮੁੰਡਾ। ਇਹ ਤਿੰਨੇ ਆਪਸ ਵਿੱਚ ਰਿਸ਼ਤੇਦਾਰ ਆ। ਪਤਾ ਨਹੀਂ ਹੁਣ ਮੈਨੂੰ ਤਿੰਨਾਂ ਨੇ ਸਾਡਾ ਬੱਚਾ ਖਾਧਾ ਕਿ ਨਾਲ ਹੋਰ ਵੀ ਗੈਂਗ ਆ। ਮੈਂ ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ, ਮੇਰੇ ਬੱਚੇ ਦੀ ਜਿਹੜੀ ਆ ਡੂੰਘਾਈ ਦੇ ਨਾਲ ਤਫਤੀਸ਼ ਕੀਤੀ ਜਾਵੇ ਵੀ ਕੀ।
ਕੋਲੋਂ ਕੀ ਮਿਲਿਆ ਉੱਥੋਂ, ਉੱਥੇ ਮੌਕੇ 'ਤੇ ਕੀ ਸੀ ਉਹਨਾਂ ਦੇ?
ਮੌਕੇ 'ਤੇ ਸਰਿੰਜ ਉਹਦੇ ਹੱਥ 'ਚ ਫੜਾਈ ਹੋਈ ਸੀ, ਸਰਿੰਜ ਫੜਾਈ ਸੀ।
ਹੂੰ।
ਹੋਰ ਸਾਡਾ ਮੋਟਰਸਾਈਕਲ ਉੱਥੇ ਖੜ੍ਹਾ ਸੀ ਅਤੇ ਜਿਹੜੀ ਚੱਪਲ ਮੇਰੇ ਬੱਚੇ ਦੇ ਪਾਈ ਸੀ ਉਹ ਉੱਥੇ ਪਈ ਸੀਗੀ, ਅਤੇ ਬਸ ਹੋਰ ਕੋਈ ਨਹੀਂ ਸੀਗਾ। ਚਲਾ ਪਾਣੀ ਦਾ ਲਾਗੇ ਭਰਿਆ, ਉੱਥੇ ਗਾਰੇ ਵਿੱਚ ਰ- ਲੰਮਾ ਪਿਆ ਹੋਇਆ ਸੀਗਾ। ਸਾਨੂੰ ਨਹੀਂ ਕੁਛ।
ਸਰਿੰਜ ਕਿੱਥੇ ਸੀਗੀ?
ਸਰਿੰਜ ਹੱਥ 'ਚ ਮੁੱਠ 'ਚ ਘੁੱਟੀ ਪਈ ਸੀ।
ਮ੍ਰਿਤਕ ਦੀ ਮਾਂ ਸੁਖਵਿੰਦਰ ਕੌਰ ਦੇ ਬਿਆਨਾਂ ਤੇ ਪੁਲਿਸ ਨੇ ਦੋ ਵਿਅਕਤੀਆਂ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਆਰੰਭ ਕਰ ਦਿੱਤੀ ਹੈ। ਦੱਸ ਦਈਏ ਕਿ ਤਿੰਨੇ ਵਿਅਕਤੀ ਆਪਸ ਦੇ ਵਿੱਚ ਦੋਸਤ ਸਨ, ਜਿਨ੍ਹਾਂ ਵੱਲੋਂ ਖੇਤਾਂ ਦੇ ਵਿੱਚ ਇੱਕ ਮੋਟਰ ਨੂੰ ਚੁਣਿਆ ਗਿਆ, ਜਿੱਥੇ ਇਹਨਾਂ ਵੱਲੋਂ ਮਿਲ ਕੇ ਨਸ਼ਿਆਂ ਦਾ ਇੰਜੈਕਸ਼ਨ ਲਗਾਇਆ ਗਿਆ। ਇਸੇ ਦੌਰਾਨ ਜਗਜੀਤ ਸਿੰਘ ਓਵਰਡੋਜ਼ ਹੋਣ ਕਾਰਨ ਬੇਹੋਸ਼ ਹੋ ਗਿਆ ਅਤੇ ਦੂਸਰੇ ਦੋਵੇਂ ਦੋਸਤਾਂ ਵੱਲੋਂ ਉਸ ਨੂੰ ਮੁੱਢਲੀ ਸਹਾਇਤਾ ਦੇਣ ਦੀ ਬਜਾਏ ਮਰਨ ਦੇ ਲਈ ਲਵਾਰਸ ਛੱਡ ਦਿੱਤਾ ਗਿਆ।
ਨਸ਼ੇ ਦੇ ਨਾਲ।
ਇਸ ਨੇ ਹਾਂ, ਇਸ ਨਾਲ ਇਤਲਾਹ ਮਿਲੀ ਸੀ ਕਿ ਸੁਖਵਿੰਦਰ ਕੌਰ ਵਾ ਪਿੰਡ ਦੀ ਸਾਬਕਾ ਸਰਪੰਚ ਕਰਾਲ ਖੁਰਦ ਦੀ, ਉਹਨੇ ਸਾਡੇ ਕੋਲ ਬਿਆਨ ਲਿਖਾਇਆ ਜਾਂ ਦੱਸਿਆ ਸਾਨੂੰ ਆ ਕੇ ਕਿ ਉਹਦਾ ਲੜਕਾ ਜਗਜੀਤ ਸਿੰਘ ਇੱਕੀ ਤਰੀਕ ਨੂੰ ਸ਼ਾਮ ਨੂੰ ਕਰੀਬ ਸੱਤ ਸਾਢੇ ਸੱਤ ਵਜੇ ਮੋਟਰਸਾਈਕਲ ਤੇ ਘਰੋਂ ਗਿਆ ਸੀਗਾ ਤੇ ਸਰਵਣ ਸਿੰਘ ਨੇ ਉਹਨੂੰ ਬੁਲਾਇਆ ਸੀਗਾ ਉਹਦੇ ਕਹਿ ਤੇ ਬਾਅਦ 'ਚ ਕਹਿੰਦੇ ਵੀ ਵਾਪਸ ਨਹੀਂ ਆਇਆ। ਅਸੀਂ ਦੇਰ ਰਾਤ ਤੱਕ ਕਾਫੀ ਤੱਕ ਉਹਦੀ ਭਾਲ ਕਰਦੇ ਰਹੇ ਹਾਂ ਤੇ ਸਵੇਰੇ ਫਿਰ ਬਾਈ ਤਰੀਕ ਨੂੰ ਜਦੋਂ ਭਾਲ ਕੀਤੀ ਹੈ, ਭਾਲ ਕਰਦੇ ਕਰਦੇ ਪਿੰਡ ਤੋਂ ਕੁਝ ਦੂਰੀ ਤੇ ਦੂਜੇ ਪਿੰਡ ਵਿੱਚ ਭਿੰਦੇ ਦੀ ਤੇ ਬਿੱਲੇ ਦੀ ਪੁੱਤਰ ਅਮਰੀਕ ਸਿੰਘ ਨੇ ਨਾਨੋ ਮੱਲੀਆਂ ਦੇ, ਉਹਨਾਂ ਦੀ ਮੋਟਰ ਵਾ। ਉਹਨਾਂ ਦੀ ਜਦੋਂ ਮੋਟਰ ਤੇ ਗਏ, ਉਸ ਮੋਟਰ ਦੇ ਉੱਤੇ ਇਹਨਾਂ ਦੇ ਲੜਕੇ ਦਾ ਮੋਟਰਸਾਈਕਲ ਸੀਗਾ ਤੇ ਲੜਕਾ ਉੱਥੇ ਪਿਆ ਸੀਗਾ ਪਾਣੀ ਵਾਲੇ ਤੇ ਬੱਚੇ ਦੇ ਲਾਗੇ, ਤੇ ਇਹਨਾਂ ਦੇ ਕਹਿਣ ਦਾ ਹੱਥ ਵਿੱਚ ਸਿਰਿੰਜ ਸੀਗੀ। ਇਹ ਕਹਿੰਦੇ ਵੀ ਅਸੀਂ ਉਸੇ ਵੇਲੇ ਉਹਨੂੰ ਚੁੱਕ ਕੇ ਹਸਪੀਟਲ ਲੈ ਗਏ ਆ Kapurthala ਕੌਂਸਲ ਹਸਪੀਟਲ, ਜਿੱਥੇ ਡਾਕਟਰ ਨੇ ਚੈੱਕ ਕਰਕੇ ਦੱਸਿਆ ਵੀ ਇਹਦੀ ਮੌਤ ਹੋ ਗਈ ਹੈ।
ਹੂੰ
ਤੇ ਅਸੀਂ ਉਹਨੂੰ ਵਾਪਸ ਘਰ ਲੈ ਆਏ ਹਾਂ।
ਹੂੰ
ਵੀ ਜਿਹੜਾ ਮੇਰਾ ਮੁੰਡੇ ਦੇ ਇਹ ਸਰਵਣ ਸਿੰਘ ਨਾਲ ਜਿਹੜਾ ਇਹਨਾਂ ਦਾ ਇਹਨਾਂ ਦੇ ਪਿੰਡ ਦਾ ਵਾ, ਤੇ ਇੱਕ ਭਿੰਦਾ ਤੇ ਬਿੱਲਾ ਜੇ ਨਾਨੋ ਮੱਲੀਆਂ ਦੇ ਮੁੰਡੇ ਆ, ਇਹ ਸਰਵਣ ਸਿੰਘ ਦਾ ਇੱਕ ਜੀਜਾ ਲੱਗਦਾ ਵਿੱਚੋਂ, ਵੀ ਇਹਨਾਂ ਨਾਲ ਪਹਿਲਾਂ ਇਹ ਬਹਿ ਬਹਿ ਖਲੋਣ ਹੀ ਨਸ਼ੇ ਕਰਦਾ ਰਿਹਾ ਇਹ।
ਹੂੰ ਹੂੰ ਨਸ਼ੇ।
ਇਹਨੂੰ ਉਹਨਾਂ ਦੇ ਆਪਣੇ ਮੁੰਡੇ ਨੂੰ ਵੀ, ਜਗਜੀਤ ਨੂੰ ਵੀ ਨਸ਼ੇ ਕਰਨ ਦੀ ਆਦਤ ਪੈ ਗਈ ਸੀਗੀ।
ਹੂੰ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਮੋਟਰ ਦੇ ਉੱਤੇ ਸਰਿੰਜ ਹੱਥ ਦੇ ਵਿੱਚ ਸੀ, ਵਿੱਚ ਖੂਨ, ਸਰਿੰਜ ਤੁਸੀਂ ਆਪਣੇ ਕਬਜ਼ੇ 'ਚ ਲੈ ਲਈ ਹੈ?
ਹਾਂਜੀ ਹਾਂਜੀ ਸਿਰਿੰਜ ਜਿਹੜੀ ਉੱਥੇ ਡੈੱਡ ਬਾਡੀ ਦੇ ਲਾਗੇ ਇਹਨਾਂ ਕਹਿਣ ਮੁਤਾਬਕ ਪਈ ਸੀਗੀ ਤੇ ਉਹ ਅਸੀਂ ਕਬਜ਼ੇ 'ਚ ਲੈ ਲਈ ਹੁਣ।
ਉਹਦੇ ਵਿੱਚ ਹਾਂ, ਤੇ ਉਹ ਖੂਨ ਉਹਦੇ ਵਿੱਚ ਹੈਗਾ ਸੀ
ਹਾਂਜੀ, ਮੂਲੀ ਜਿਹਾ ਖੂਨ ਹੀ ਲੱਗਾ ਹੈਗਾ ਹਾਂਜੀ।
ਸਰਿੰਜ ਨੂੰ, ਤੇ ਉਹਦੀ ਵੀ ਜਾਂਚ ਕੀਤੀ ਜਾਊਗੀ।
ਹਾਂਜੀ, ਉਹ ਲੈਬੋਰਟਰੀ ਭੇਜੀ ਜਾਏਗੀ ਜਾਂਚ ਵਾਸਤੇ।
ਹੂੰ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਨਸ਼ੇ ਦੇ ਨਾਲ ਨੌਜਵਾਨ ਪੀੜ੍ਹੀ ਖਤਮ ਹੋ ਜਾਂਦੀ, ਤੁਹਾਡੀ ਕੀ ਅਪੀਲ ਹੈ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਆਪਾਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਨਸ਼ੇ ਤੋਂ ਦੂਰ ਰਹਿਣ, ਆਪਣੇ ਆਪ ਨੂੰ ਬਿਜੀ ਰੱਖਣ ਅਤੇ ਚੰਗੀ ਸੁਸਾਇਟੀ ਵਿੱਚ ਬਹਿਣ ਖਲੋਣ, ਮਾੜੇ ਬੰਦਿਆਂ ਨਾਲ ਸੰਬੰਧ ਨਾ ਰੱਖਣ ਜਿਹੜੇ ਨਸ਼ਾ ਕਰਦੇ ਜਾਂ ਨਸ਼ਾ ਵੇਚਦੇ ਆ।
ਹੂੰ
ਅਤੇ ਮਾਂ ਪਿਓ ਦੇ ਫਰਜ਼ ਬਣਦਾ ਵੀ ਆਪਣੇ ਬੱਚਿਆਂ ਦੀ ਨਿਗਾਹ ਰੱਖਣ, ਵੇਖਣ ਵੀ ਉਹਨਾਂ ਦਾ ਬੱਚਾ ਕਿਤੇ ਮਾੜੀ ਸੰਗਤ ਵਿੱਚ ਨਹੀਂ ਪੈ ਗਿਆ ਅਤੇ ਜਾਂ ਮਾੜੀ ਸੰਗਤ ਨਾਲ ਉਹਨਾਂ ਨਾਲ ਬਹਿ ਖਲੋਣ 'ਤੇ ਨਹੀਂ ਹੈਗਾ।
ਹੂੰ
ਅਤੇ ਜੇ ਕੋਈ ਨਸ਼ੇ ਦਾ ਧੰਦਾ ਕਰਦਾ ਉਹਨਾਂ ਦੇ ਪਿੰਡ ਦੇ ਵਿੱਚ, ਉਸ ਸੰਬੰਧੀ ਪੁਲਿਸ ਨੂੰ ਇਤਲਾਹ ਦੇਣ ਤਾਂ ਕਿ ਉਹਨੂੰ ਸਮੇਂ ਸਿਰ ਰੋਕਿਆ ਜਾ ਸਕੇ, ਇਹੋ ਜਿਹੇ ਬੰਦਿਆਂ ਨੂੰ ਫੜ ਕੇ ਫੜਿਆ ਜਾ ਸਕੇ।
ਜਿਸ ਤਰ੍ਹਾਂ ਉਸ ਦੀ ਮਾਂ ਵੱਲੋਂ ਇਹ ਇਤਲਾਹ ਦਿੱਤੀ ਗਈ, ਮੀਡੀਆ ਨੂੰ ਨਾਲ ਦੱਸਿਆ ਗਿਆ ਕਿ ਅਸੀਂ ਪੁਲਿਸ ਨੂੰ ਦੱਸਦੇ ਰਹੇ ਹਾਂ ਕਿ ਸਾਡਾ ਮੁੰਡਾ ਨਸ਼ਾ ਕਰਦਾ ਵਾ, ਪਰ ਇਹ ਹੈ ਕਿ ਆਹ ਜਿਹੜੇ ਤਸਕਰ ਵਾ ਜਿਹੜਾ ਨਸ਼ਾ ਵੇਚਦੇ, ਉਹਨਾਂ ਨੂੰ ਕਾਬੂ ਕੀਤਾ ਜਾਵੇ। Kapurthala ਪੁਲਿਸ ਨੂੰ ਸ਼ਾਇਦ ਉਹਨਾਂ ਨੇ ਇਤਲਾਹ ਦਿੱਤੀ ਸੀ।
ਕਿ ਉਹਨਾਂ ਦਾ ਪਿੰਡ ਪੈਂਦਾ ਵਾ ਥਾਣੇ ਸਦਰ ਦੇ ਵਿੱਚ ਇਸ ਟਾਈਮ, ਜਿਹੜਾ ਨਾ ਪਿੰਡ ਬਣਾ ਥਾਣੇ ਸਦਰ ਦੇ ਵਿੱਚ ਵਾ, ਅਤੇ ਸਾਡਾ ਥਾਣਾ ਮਤਲਬ SultanpurLodhi ਆ।
ਓਕੇ। ਹੂੰ
ਪਰ ਇਸ ਸੰਬੰਧੀ ਸਾਨੂੰ ਕਦੇ ਉਹਨਾਂ ਨੇ ਆਣ ਕੇ ਇਸ ਸੰਬੰਧੀ ਕੋਈ ਇਤਲਾਹ ਨਹੀਂ ਦਿੱਤੀ, ਜਾਂ ਸਾਡਾ ਥਾਣਾ ਨਹੀਂ ਲੱਗਦਾ ਤਾਂ ਨਹੀਂ ਦਿੱਤੀ। ਇਸ ਸੰਬੰਧੀ ਸਾਡੇ ਕੋਲ ਇਤਲਾਹ ਉਹਨਾਂ ਨੇ ਕੋਈ ਜਾਣਕਾਰੀ ਨਹੀਂ ਦਿੱਤੀ।
ਹੂੰ ਠੀਕ।
ਹੂੰ।
ਤੁਸੀਂ ਸਮਝਦੇ ਹੋ ਕਿ ਨਸ਼ੇ ਦੇ ਡੋਜ਼ ਦੇ ਨਾਲ ਹੀ ਜਿਹੜੀ ਆ ਮੌਤ?
ਮਤਲਬ ਹੋ ਵੀ ਸਕਦਾ, ਆਪਾਂ ਇਕੱਲੇ ਪੱਕੇ ਤੌਰ 'ਤੇ ਨਹੀਂ ਕਹਿ ਸਕਦੇ, ਪਰ ਜਦੋਂ ਰਿਪੋਰਟ ਆਏਗੀ, ਪੋਸਟਮਾਰਟਮ ਕਰਵਾਇਆ ਗਿਆ ਵਾ, ਜਦੋਂ ਪੋਸਟਮਾਰਟਮ ਰਿਪੋਰਟ ਆਏਗੀ ਉਹ 'ਚ ਬਿਲਕੁਲ ਕਲੀਅਰ ਹੋ ਜਾਏਗਾ। ਉਹ ਤਾਂ ਆਪਾਂ ਸ਼ੱਕ ਕਰ ਸਕਦੇ ਹਾਂ ਵੀ ਲਾਗੇ ਸਿਰਿੰਜ ਪਈ, ਹੋ ਸਕਦਾ ਵੀ ਓਵਰਡੋਜ਼ ਨਾਲ ਜਾਂ ਗਲਤ ਤਰੀਕੇ ਨਾਲ ਟੀਕਾ ਲਾਉਣ ਨਾਲ ਮੌਤ ਹੋ ਸਕਦੀ, ਹੋ ਹੋਈ ਹੋਵੇ।
ਹੂੰ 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 ਹੂੰ।
ਦੂਜੇ ਪਾਸੇ ਪਿੰਡ ਦੇ ਸਰਪੰਚ ਦਾ ਇਸ ਉੱਤੇ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਇੱਕ ਹੋਰ ਮਾਂ ਦਾ ਪੁੱਤ ਨਸ਼ੇ ਦੀ ਭੇਟ ਚੜ੍ਹ ਗਿਆ, ਹੱਥ ਵਿੱਚ ਸਰਿੰਜ ਸੀਗੀ, ਨਾਲ ਦਿਆਂ ਨੇ ਆਣ ਕੇ ਦੱਸਿਆ ਵੀ ਨਹੀਂ।
ਕਿ ਉਹ ਨਸ਼ੇ ਦੀ ਡੋ ਓਵਰਡੋਜ਼ ਦੇ ਵਿੱਚ ਪਿਆ ਵਾ। ਕੀ ਕਹਿਣਾ ਤੁਸੀਂ, ਸਰਪੰਚ ਹੋ ਇੱਕ ਜ਼ਿੰਮੇਵਾਰ?
ਸਾਰੇ ਸਰਕਾਰ ਦੀ ਸਾਰੀ ਸਿਆਸਤ ਆ ਜੀ, ਠੀਕ ਆ ਜੀ। ਮੁੰਡੇ ਨਸ਼ਾ ਕਰਦੇ ਸੀਗੇ, ਨਾਲ ਉਹਨੂੰ ਲੈ ਕੇ ਗਿਆ ਇੱਥੋਂ, ਜਾ ਕੇ ਉਹਨੂੰ ਨਸ਼ਾ ਕਰਾਤਾ ਵਾ, ਓਵਰਡੋਜ਼ ਹੋ ਗਈ ਆ। ਪਤਾ ਨਹੀਂ ਲੱਗਾ ਕਿਸੇ ਨੂੰ ਵੀ ਕਿ ਉਹਨਾਂ ਕੋਈ ਦੇ ਕੇ ਮਾਰਿਆ ਵਾ ਜਾਂ ਮਤਲਬ ਉੱਦਾਂ ਮਤਲਬ ਇਹਨੂੰ ਕੁਛ ਕੀਤਾ ਵਾ ਜਾਂ ਓਵਰਡੋਜ਼ ਨਸ਼ੇ ਨਾਲ ਹੋਇਆ ਵਾ।
ਜਦੋਂ ਤੁਸੀਂ ਦੇਖੀ ਲਾਸ਼ ਤੇ ਕੀ ਸੀ ਹੱਥ 'ਚ?
ਸਰ, ਜਦੋਂ ਅਸੀਂ ਲਾਸ਼ ਦੇਖੀ, ਉਹਦੇ ਹੱਥ 'ਚ ਸਿਰਿੰਜ ਫੜਾਈ ਹੋਈ ਸੀਗੀ।
ਹੂੰ
ਮਤਲਬ ਆਪ ਕਿਸੇ ਨੇ ਫੜਾਈ ਆ, ਮਤਲਬ ਨਸ਼ੇ ਦੀ ਨਹੀਂ, ਮਤਲਬ ਵੀ ਸਿਰਿੰਜ ਦਾ ਮੂੰਹ ਤਾਂ ਨੂੰ ਸੀਗਾ।
ਜਾਂ ਕਿਸੇ ਨੇ ਮਤਲਬ ਕਿ ਜਿਸ ਜੋ ਐਫ ਆਈ ਆਰ ਦਰਜ ਹੋਈ ਆ, ਉਹਦੇ ਵਿੱਚ ਮੁੰਡਾ ਨਸ਼ੇ ਦਾ ਆਦੀ ਕਿੰਨੇ ਕੁ ਚਿਰ ਤੋਂ ਸੀਗਾ?
ਮੁੰਡਾ ਨਸ਼ੇ ਦਾ ਆਦੀ ਨਹੀਂ ਸੀਗਾ, ਪੱਕਾ ਨ- ਨਸ਼ੇ ਦਾ ਆਦੀ ਨਹੀਂ ਸੀਗਾ। ਜਦੋਂ ਉਹ ਯਾਰ ਦੋਸਤ ਨੂੰ ਨਾਲ ਲੈ ਜਾਂਦੇ ਸੀਗੇ, ਕਰਾ ਦਿੰਦੇ ਸੀਗੇ।
ਹੂੰ
ਪੱਕਾ ਨਸ਼ੇ ਦਾ ਆਦੀ ਨਹੀਂ ਸੀਗਾ, ਆਪਣਾ ਕੰਮ ਕਰਦਾ ਸੀਗਾ।
ਕਿਸ ਤਰ੍ਹਾਂ ਸੋਚਦੇ ਆ, ਕਦੋਂ ਨਸ਼ਾ ਖਤਮ ਹੋਊਗਾ ਪੰਜਾਬ 'ਚੋਂ?
ਜਦ ਤੱਕ ਸਰਕਾਰਾਂ ਨਹੀਂ ਚਾਹੁੰਦੀਆਂ, ਤਬ ਤੱਕ ਨਸ਼ਾ ਪੰਜਾਬ 'ਚ ਬੰਦ ਨਹੀਂ ਹੋ ਸਕਦਾ। ਜੇਕਰ ਸਰਕਾਰ ਚਾਹਵੇ ਤਾਂ ਚੌਵੀ ਘੰਟੇ 'ਚ ਨਸ਼ਾ ਬੰਦ ਹੋ ਸਕਦਾ ਵਾ।
ਹੁਣ ਇੱਕੋ ਇੱਕ ਬੇਟਾ, ਬੇਟੇ ਕਿੰਨੇ ਸੀ ਇਹਨਾਂ ਦੇ?
ਬੇਟਾ, ਇੱਕ ਬੇਟਾ ਸੀਗਾ ਜੀ।
ਇੱਕੋ ਇੱਕ ਨੌਜਵਾਨ ਚਲੇ ਗਿਆ। ਕੀ ਚਾਹੁੰਦੇ ਤੁਸੀਂ, ਸਰਪੰਚ ਵੀ ਆ, ਬਾਕੀ ਜਿਹੜੇ ਆ ਨੌਜਵਾਨ ਉਹਨਾਂ ਦੀ ਮੌਤ ਨਾ ਹੋਵੇ, ਪੰਜ ਸੱਤ ਨਸ਼ੇ ਦੇ ਵਿੱਚ ਲੱਗੇ ਹੋਏ ਬਾਕੀ ਵੀ, ਉਹਨਾਂ ਲਈ ਕੀ ਤੁਸੀਂ ਸ- ਅਪੀਲ ਕਰਨ?
ਅਸੀਂ ਤਾਂ ਚਾਹੁੰਦੇ ਹਾਂ ਵੀ ਸਰਕਾਰ ਉਹਨੂੰ ਅਰੈਸਟ ਕਰਕੇ ਉਹਨਾਂ ਨੂੰ ਨਸ਼ੇ ਕੇ ਇਸ- ਛਡਾਊ ਕੇਂਦਰ 'ਚ ਜਮ੍ਹਾਂ ਕਰਾਵੇ, ਉਹਨਾਂ ਨੂੰ ਨਸ਼ਾ ਛੁਡਾ ਕੇ ਫਿਰ ਵਾਪਸ ਘਰ ਭੇਜਿਆ ਜਾਵੇ, ਤਾਂ ਜੋ ਅਗਾਂਹ ਤੋਂ ਨਸ਼ਾ ਨਾ ਕਰਨ ਔਰ ਅੱਗੇ ਕੋਈ ਵੀ ਬੰਦਾ ਹੋਰ ਨਸ਼ੇ ਤੇ ਨਾ ਲੱਗੇ।
ਹੂੰ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਪੰਜਾਬ ਦੇ ਵਿੱਚ ਨਸ਼ਾ ਤਾਂ ਖਤਮ ਨਹੀਂ ਹੋ ਰਿਹਾ, ਨੌਜਵਾਨ ਖਤਮ ਹੋਈ ਜਾਂਦੇ ਆ, ਕਿੱਦਾਂ ਖਤਮ ਹੋ ਸਕਦਾ ਕਿ ਜਿਹੜੇ ਤਸਕਰ ਵਾ ਉਹ ਕਿੱਥੋਂ ਨਸ਼ਾ ਲਿਆ ਰਹੇ ਆ, ਆਣ ਕੇ ਨੌਜਵਾਨਾਂ ਨੂੰ ਦੇਈ ਜਾ ਰਹੇ ਆ?
ਸਰ- ਸਰਕਾਰ ਦੀ ਮਿਲੀ ਭੁਗਤ ਨਾਲ ਨਸ਼ਾ ਵਿਕ ਰਿਹਾ ਵਾ। ਸਰਕਾਰ ਨੂੰ ਪਤਾ ਹੋਣ ਦੇ ਬਾਵਜੂਦ ਵੀ ਮਤਲਬ ਨਸ਼ਾ ਬੰਦ ਨਹੀਂ ਹੋ ਰਿਹਾ। ਜੇਕਰ ਸਰਕਾਰ ਚਾਹਵੇ ਤਾਂ ਨਸ਼ਾ ਬੰਦ ਹੋ ਸਕਦਾ ਵਾ। ਪੁਲਿਸ ਦੀ ਸ਼ਹਿ ਦੇ ਨਾਲ ਵਿਕ ਰਿਹਾ ਨਸ਼ਾ।
ਹੂੰ ਕਿੱਦਾਂ ਹੋ ਸਕਦਾ?
ਨਸ਼ਾ ਬੰਦ ਤਦ ਹੀ ਹੋ ਸਕ- ਹੋ ਸਕਦਾ ਜੇ ਸਰਕਾਰ ਚਾਹਵੇ ਤਾਂ।
ਹੂੰ
ਜੇ ਸਰਕਾਰ ਨਹੀਂ ਚਾਹੁੰਦੀ, ਨਸ਼ਾ ਨਹੀਂ ਬੰਦ ਹੋ ਸਕਦਾ।
ਫਿਰ ਨੌਜਵਾਨ ਜਾਈ ਜਾਂਦੇ ਆ ਪੰਜਾਬ 'ਚ।
ਨੌਜਵਾਨ ਵਿਦੇਸ਼ਾਂ 'ਚ ਜਾਈ ਜਾਂਦੇ ਆ, ਜੋ ਕੁਛ ਰਹਿੰਦੇ ਆ ਤਾਂ ਉਹ ਇੱਥੇ ਉਹਨਾਂ ਦੀ ਡੈਥ ਹੋਈ ਜਾ ਰਹੀ ਆ।
ਹੂੰ
ਕਿਸੇ ਦਿਨ ਨੂੰ ਇਹੋ ਜਿਹਾ ਹੋ ਜਾਣਾ, ਹਾਲਾਤ ਹੋ ਜਾਣੇ ਆ, ਪੰਜਾਬ ਬਿਲਕੁਲ ਖਾਲੀ ਹੋ ਜਾਊਗਾ।
ਹੂੰ।
ਜੇਕਰ ਕੋਈ ਪੰਜਾਬ ਦਾ ਦਰਦਮੰਦ ਵਿਅਕਤੀ ਨਸ਼ਿਆਂ ਦੇ ਵਪਾਰੀਆਂ ਦੇ ਖਿਲਾਫ ਕਾਰਵਾਈ ਕਰਦਾ ਹੈ ਤਾਂ ਉਸ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਡੱਕ ਦਿੱਤਾ ਜਾਂਦਾ ਹੈ। ਨਸ਼ਿਆਂ ਦੇ ਵਿੱਚ ਗਲਤਾਨ ਹੋ ਰਹੇ ਪੰਜਾਬ ਦੇ ਵਾਰਸਾਂ ਨੂੰ ਆਪਣਾ ਸੁਰੱਖਿਅਤ ਭਵਿੱਖ ਸੱਤ ਸਮੁੰਦਰੋਂ ਪਾਰ ਦਿਖਾਈ ਦੇ ਰਿਹਾ ਹੈ, ਜਿਸ ਕਾਰਨ ਉਹ ਆਪਣਾ ਸਭ ਕੁਝ ਦਾਅ ਤੇ ਲਗਾ ਕੇ ਵਿਦੇਸ਼ੀ ਉਡਾਰੀ ਮਾਰਨ ਨੂੰ ਤਰਜੀਹ ਦੇ ਰਹੇ ਨੇ। Kapurthala ਤੋਂ ਚਰਨਜੀਤ ਸਿੰਘ ਢਿੱਲੋਂ ਦੀ ਰਿਪੋਰਟ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.